ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਪਹੁੰਚ ਚੁੱਕੇ ਹਾਂ ਆਪਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ, ਜਿੱਥੇ ਕਿ ਦੋ ਦਿਨ ਹੋ ਗਏ ਪੰਜਾਬ ਐਗਰੀਕਲਚਰ ਮੇਲਾ ਲੱਗਿਆ ਹੋਇਆ ਤੇ ਇਹ ਚੌਦਾਂ ਸਤੰਬਰ ਨੂੰ ਅੱਜ ਤੁਹਾਨੂੰ ਆਪਾਂ ਮੇਲਾ ਦਿਖਾਉਣ ਲੈ ਕੇ ਆਏ ਹਾਂ। ਤੇ ਆਪਣੇ ਨਾਲ ਅੱਜ ਮੇਲੇ ਵਿੱਚ ਹੋਰ ਵੀ ਸੱਜਣ ਮਿੱਤਰ ਹੈਗੇ ਨੇ। ਪਹਿਲਾਂ ਤਾਂ ਨਵਦੀਪ ਆ ਛੋਟਾ ਭਰਾ, ਤੇ ਸਿਮਰਨ ਹੈਗਾ ਆ, ਇਹਨੂੰ ਪਹਿਲੀ ਵਾਰੀ ਮੇਲਾ ਦਿਖਾਉਣ ਲੈ ਕੇ ਆਇਆ, ਤੇ ਜਸਵਿੰਦਰ ਜਾਗੋਵਾਲੀਆ, ਤੇ ਇਹ ਮੇਰਾ ਭਾਈ ਗ੍ਰੈਜੂਏਟ ਤੋਂ ਦੋਸਤ ਵੀ ਰਿਹਾ ਤੇ ਹੁਣ ਵੀ ਅਸੀਂ ਇਕੱਠੇ ਰਹਿੰਦੇ ਆ। ਤੇ ਅੱਜ ਅਸੀਂ ਚਾਰੇ ਜਾਣੇ ਤੁਹਾਨੂੰ ਮੇਲੇ ਦਾ ਆਨੰਦ ਮਾਣਾਂਗੇ ਤੇ ਮੇਲੇ ਦੇ ਵਿੱਚ ਹੋਣ ਵਾਲੇ ਜਿਹੜੇ ਕਿ ਚੰਗੀਆਂ ਚੀਜ਼ਾਂ ਨੇ ਉਹੀ ਦਿਖਾਵਾਂਗੇ। ਐਵੇਂ ਤੁਹਾਨੂੰ ਪੱਚੀ ਪੱਚੀ ਲੱਖ ਵਾਲੇ ਅਸੀਂ ਟਾਇਰ ਨਹੀਂ ਦਿਖਾਉਣੇ ਹੈਗੇ, ਤੇ ਜਿਹੜਾ ਕੁਝ ਚੰਗਾ ਹੋਊਗਾ ਆਪਣੇ ਛੋਟੇ ਜ਼ਿਮੀਂਦਾਰ ਦੇ ਭਲੇ ਦੇ ਲਈ ਜਿਹੜੀ ਚੀਜ਼ ਹੋਊਗੀ ਉਹੀ ਮੇਲੇ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਆਜੋ ਜੀ ਚੱਲਦੇ ਹਾਂ ਮੇਲੇ ਵੱਲ। ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਲੋਕ ਪਹੁੰਚ ਰਹੇ ਨੇ। ਹਰਿਆਣਾ, ਹਿਮਾਚਲ, ਰਾਜਸਥਾਨ, ਪੰਜਾਬ, ਚਾਰ ਸਟੇਟਾਂ ਦਾ ਮੋਸਟਲੀ ਇੱਥੇ ਪਹੁੰਚਦੇ ਨੇ। ਯੂਪੀ ਤੱਕ ਵੀ ਕਿਸਾਨ ਆਉਂਦੇ ਨੇ, ਉਹਨਾਂ ਨਾਲ ਵੀ ਤੁਹਾਨੂੰ ਮਿਲਾ ਦੇਵਾਂਗੇ। ਤੇ ਕਿਸਾਨ ਭਰਾਵੋ, ਇਹ ਮੇਲੇ ਤੇ ਜ਼ਰੂਰ ਆਇਆ ਕਰੋ, ਕਿਉਂਕਿ ਜਿਹੜਾ ਕਿਸਾਨ ਐਗਰੀਕਲਚਰ ਮੇਲਾ ਲੋਕਾਂ ਦੀ ਭਲਾਈ ਲਈ ਲਾਇਆ ਜਾਂਦਾ, ਕਿਸਾਨਾਂ ਦੀ ਭਲਾਈ ਲਈ ਲਾਇਆ ਜਾਂਦਾ। ਇੱਥੇ ਜ਼ਰੂਰ ਆ ਕੇ ਆਪਾਂ ਦਾ ਹਿੱਸਾ ਬਣੀਏ। ਦੋਸਤੋ, ਮੇਲੇ 'ਚ ਐਂਟਰੀ ਕਰਨ ਸਾਰ ਹੀ ਪਹਿਲਾਂ ਤਾਂ ਇੱਕ ਆਪਾਂ ਨੂੰ ਕਿਸਾਨ ਮੇਲੇ ਦਾ ਟੈਗ ਮਿਲਦਾ ਆ ਇੱਥੇ ਐਂਟਰੀ ਕਰਨ ਸਾਰ, ਤੇ ਇੱਕ ਯੂਜ਼ਰ ਗਾਈਡ ਦਿੱਤਾ ਜਾਂਦਾ ਆ ਯੂਨੀਵਰਸਿਟੀ ਵੱਲੋਂ ਆਪਣਾ ਕਿਸਾਨ ਮੇਲਾ ਤੇਰਾਂ ਤੇ ਚੌਦਾਂ ਸਤੰਬਰ ਦੇ ਬਾਰੇ। ਤੇ ਇਹਨਾਂ ਦੇ ਇੱਥੇ ਪੇਜ ਵਗੈਰਾ ਵੀ ਦਿੱਤੇ ਹੋਏ ਨੇ, YouTube, Instagram, Facebook। ਤੇ ਇਸ ਤੋਂ ਇਲਾਵਾ ਇੱਕ ਲਿਸਟ ਮਿਲਦੀ ਆ, ਇਹ ਲਿਸਟ ਜ਼ਰੂਰ ਲੈ ਲਿਆ ਕਰੋ। ਨਵਦੀਪ ਦਿਖਾਈ ਲਿਸਟ ਕਿਹੜੀ ਮਿਲੀ ਆ। ਤੇ ਇਹ ਲਿਸਟ ਦੇ ਵਿੱਚ ਜਿੰਨੇ ਵੀ ਆਪਣੇ ਬੀਜ ਮਿਲਣੇ ਨੇ, ਕਣਕ ਦੇ, ਜੌਆਂ ਦੇ ਬੀਜ ਮਿਲਦੇ ਨੇ, ਉਹਨਾਂ ਦੀ ਰੇਟ ਲਿਸਟ ਆ ਤੇ ਉਹ ਕਿੱਥੋਂ ਮਿਲਣੇ ਨੇ, ਸਾਰੀ ਡਿਟੇਲ ਇੱਥੇ ਦਿੱਤੀ ਹੋਈ ਆ। ਅਗਲੀ ਵਾਰੀ ਜਦੋਂ ਤੁਸੀਂ ਮੇਲੇ ਤੇ ਆਓਗੇ ਤੇ ਗੇਟ ਦੇ ਉੱਪਰੋਂ ਇਹ ਚੀਜ਼ਾਂ ਜ਼ਰੂਰ ਲੈ ਲਿਓ ਜੀ। ਆਓ ਜੋ ਅੱਗੇ ਚੱਲਦੇ ਹਾਂ। ਦੋਸਤੋ, ਮੇਲੇ ਦੇ ਐਂਟਰੀ ਕਰਨ ਤੋਂ ਪਹਿਲਾਂ ਇੱਕ ਇੱਥੇ ਤੁਹਾਨੂੰ ਚੀਜ਼ ਦਿਖਾ ਦਈਏ, ਮਹਿੰਦਰ ਸਿੰਘ ਰੰਧਾਵਾ ਲਾਇਬ੍ਰੇਰੀ ਆ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਮਹਿੰਦਰ ਸਿੰਘ ਰੰਧਾਵਾ ਲਾਇਬ੍ਰੇਰੀ ਆ। ਇੱਥੇ ਯੂਨੀਵਰਸਿਟੀ ਦਾ ਹਾਰਟ ਆ, ਕਿਉਂਕਿ ਲਾਇਬ੍ਰੇਰੀ ਤੋਂ ਬਿਨਾਂ ਕੋਈ ਵੀ ਯੂਨੀਵਰਸਿਟੀ ਹੋਵੇ ਚੱਲ ਨਹੀਂ ਸਕਦੀ। ਯੂਨੀਵਰਸਿਟੀ ਦੇ ਅੰਦਰ ਜਿੰਨੇ ਵੀ ਕੋਰਸ ਕਰਵਾਏ ਜਾਂਦੇ ਨੇ, ਉਹਨਾਂ ਸੰਬੰਧੀ ਜਿੰਨੇ ਵੀ ਸਟੂਡੈਂਟ ਪੜ੍ਹਾਈ ਕਰਦੇ ਨੇ, ਉਹ ਇੱਥੇ ਆ ਕੇ ਆਪਣਾ ਪੜ੍ਹਦੇ ਨੇ, ਲਾਇਬ੍ਰੇਰੀ ਵਿੱਚੋਂ ਕਿਤਾਬਾਂ ਲੈਂਦੇ ਨੇ, ਸਿਲੇਬਸ ਨਾਲ ਕ- ਸੰਬੰਧਿਤ ਕਿਤਾਬਾਂ ਨੇ ਜਾਂ ਹੋਰ ਜਿੰਨੇ ਵੀ ਆਪਣੇ ਮੈਗਜ਼ੀਨ ਵਗੈਰਾ ਹੋਰ ਹੁੰਦੇ ਨੇ। ਇਹ ਲਾਇਬ੍ਰੇਰੀ ਸਿਰਫ ਯੂਨੀਵਰਸਿਟੀ ਦੇ ਸਟੂਡੈਂਟ ਤੇ ਸਟਾਫ ਲਈ ਹੀ ਆ। ਤੇ ਇੱਧਰ ਇੱਕ ਲੋਗੋ ਵੀ ਬਣਾਇਆ ਗਿਆ, ਜਿਵੇਂ ਕਿ ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲੇ ਵਿਖੇ ਲੋਗੋ ਹੈਗਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੀ ਲੋਗੋ ਹੈਗਾ, ਤੇ ਇੱਥੇ ਇੱਕ ਲੋਗੋ ਵੀ ਤਿਆਰ ਕੀਤਾ ਗਿਆ ਲੈਬ ਜੀ। ਦੋਸਤੋ, ਇਹ ਹੈਗਾ ਮੇਨ ਗੇਟ ਕਿਸਾਨ ਮੇਲਾ ਦੋ ਹਜ਼ਾਰ ਚੌਵੀ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਵੀ ਵੱਡੀਆਂ ਮਸ਼ੀਨਰੀ ਵਾਲਿਆਂ ਨੇ ਆਪਦੇ ਗੁਬਾਰੇ ਵੀ ਛੱਡੇ ਪਏ ਨੇ। ਤੇ ਇੱਥੇ ਬਾਈ ਸਿਕਿਉਰਿਟੀ ਪੂਰੀ ਟਾਈਟ ਆ, ਕੋਈ ਅਸਲਾ ਵਗੈਰਾ ਲੈ ਕੇ ਜਾਣ ਤੋਂ ਮਨਾਹੀ ਆ, ਕਿਸੇ ਨੇ ਵੀ ਨਾ ਹੀ ਲੈ ਕੇ ਜਾਣਾ। ਚੱਲ ਜੇ ਕੋਈ ਲੈ ਗਿਆ ਉਹ ਆਪਦੀ ਉਹਦੀ ਖੁਸ਼ੀ ਆ, ਵੈਸੇ ਨਾ ਲੈ ਕੇ ਜਾਈਏ ਜਿੱਥੇ ਜਿਹੜੀ ਗੱਲ ਕਹੀ ਗਈ ਆ। ਪਹਿਲਾਂ ਸਿੱਧੀ ਟੱਕਰ ਤੇ ਜਗਜੀਤ ਵਾਲਿਆਂ ਦੀ ਨਵੀਂ ਕੰਪੈਨ ਆਪਾਂ ਨੂੰ ਮਿਲੂਗੀ, ਜਿਹੜੀ ਕਿ ਆਪਾਂ ਦੇਖ ਸਕਦੇ ਹਾਂ। ਤੇ ਕਿਸਾਨ ਭਰਾਵੋ, ਜਿਵੇਂ ਕਿ ਪਹਿਲਾਂ ਹੀ ਆਪਾਂ ਕਿਹਾ ਸੀ, ਆਪਾਂ ਤੁਹਾਨੂੰ ਬਰੀਕੀ ਚੀਜ਼ਾਂ ਬਾਰੇ ਦੱਸਾਂਗੇ, ਛੋਟੀਆਂ ਚੀਜ਼ਾਂ ਬਾਰੇ ਦੱਸਾਂਗੇ, ਕਿਉਂਕਿ ਮੇਲਾ ਬਹੁਤ ਜ਼ਿਆਦਾ ਆ। ਮੇਲੇ ਦੇ ਵਿੱਚ ਜੇ ਆਪਾਂ ਸਾਰੀਆਂ ਚੀਜ਼ਾਂ ਬਾਰੇ ਡਿਟੇਲ 'ਚ ਦੱਸਣ ਲੱਗ ਗਏ ਤਾਂ ਵਲੌਗ ਬਹੁਤ ਜ਼ਿਆਦਾ ਲੰਬਾ ਬਣ ਜਾਵੇਗਾ। ਇਸ ਲਈ ਆਪਾਂ ਛੋਟੀਆਂ ਚੀਜ਼ਾਂ ਤੋਂ ਹੀ ਸਟਾਰਟ ਕਰਾਂਗੇ। ਤੇ ਇੱਧਰੋਂ ਸਟਾਰਟ ਕਰਦੇ ਹਾਂ ਪਹਿਲਾਂ। ਲਓ ਜੀ, ਸਭ ਤੋਂ ਪਹਿਲਾਂ ਸਪਾਈਡਰ ਤੋਂ ਸ਼ੁਰੂ ਕਰ ਲੈਣੇ ਆਪਾਂ।
ਫੀਲਡ ਕਿੰਗ ਵਾਲਿਆਂ ਦਾ ਸਪਾਈਡਰ ਹੈ ਇਹ, ਸਪਾਈਡਰ ਚੰਗਾ ਆ। ਜਿਹੜੇ ਵੀਰ ਆਪਣੇ ਆਲੂ ਵਗੈਰਾ ਦਾ ਕੰਮ ਕਰਦੇ ਨੇ, ਜਿਨ੍ਹਾਂ ਨੇ ਖਾਦ ਪਹਿਲਾਂ ਖੰਡਾਉਣੀ ਆ, ਜਾਂ ਜਿਨ੍ਹਾਂ ਨੇ ਅੱਜ ਕੱਲ੍ਹ ਸਪਿਨਰ ਟਾਇਰ ਪੈਣ ਲੱਗ ਗਏ, ਸਪਿਨਰ ਟਾਇਰ ਨਾਲ ਵੀ ਜੇ ਖਾਦ ਵਗੈਰਾ ਖਿਲਾਉਣੀ ਆ ਤਾਂ ਆਪਾਂ ਸਪਾਈਡਰ ਵੀ ਇਹ ਵਰਤੋਂ ਦੇ ਵਿੱਚ ਲਿਆ ਸਕਦੇ ਆ। ਤੇ ਜਿਹੜੇ ਰੇਟ ਵਗੈਰਾ ਹੁੰਦੇ ਨੇ ਇੱਥੇ ਦੋਸਤੋ ਲੱਗੇ ਹੁੰਦੇ ਨੇ, ਤੇ ਇਹਦੇ ਨਾਲੋਂ ਤੁਹਾਨੂੰ ਡਿਸਕਾਊਂਟ 'ਚ ਮਿਲ ਜਾਵੇਗਾ। ਚਾਹੇ ਮੇਲਾ ਆਫਰ ਇਹਨਾਂ ਅਠੱਤੀ ਹਜ਼ਾਰ ਆ, ਹੋ ਸਕੇ ਤਾਂ ਆਪਾਂ ਹੋਰ ਵੀ ਆਫਰ ਲੈ ਲਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਵਧੀਆ ਨੇ ਫੀਲਡ ਕਿੰਗ ਵਾਲੇ, ਇਹਨਾਂ ਦਾ ਗੱਠਾ ਬਣਾਉਣ ਵਾਲਾ ਹੈਗਾ ਆ, ਰੈਕਰ ਹੈਗਾ, ਤੇ ਇੱਧਰ ਸੁਪਰ ਸੀਡਰ ਆ। ਸੁਪਰ ਸੀਡਰ ਹਰ ਇੱਕ ਕੰਪਨੀ ਵੱਲੋਂ ਤਿਆਰ ਕੀਤਾ ਗਿਆ ਤੇ ਹਰ ਇੱਕ ਕੰਪਨੀ ਦਾ ਆਪਣਾ ਆਪਣਾ ਸੁਪਰ ਸੀਡਰ ਆ। ਤੇ ਇਹ ਉਹੀ ਗਿਆਰਾਂ ਟੈਨ ਵਾਲਾ ਸੱਤ ਫੁੱਟਾ ਸੁਪਰ ਸੀਡਰ ਆ। ਲੋ ਜੀ ਦੋਸਤੋ, ਇੱਧਰ ਹੈਗੇ ਨੇ ਫੀਲਡ ਕਿੰਗ ਵਾਲਿਆਂ ਦੇ ਐਮ ਬੀ ਪਲਾਉ, ਜਿਹੜੇ ਕਿ ਐਮ ਬੀ ਪਲਾਉ ਜ਼ਿਆਦਾਤਰ ਮੈਂ ਤਾਂ ਦੇਖੋ ਲਿਮਕਨ ਦੇ ਹੀ ਮੰਨਦਾ ਆ ਵੀ ਲਿਮਕਨ ਦੇ ਮਸ਼ਹੂਰ ਨੇ, ਪਰ ਇਹ ਵੀ ਕਿਤੇ ਨਾ ਕਿਤੇ ਇਹਨਾਂ ਨੇ ਵੀ ਸੋਧ ਕਰੀ ਹੋਈ ਐਮ ਬੀ ਪਲਾਉ ਵਗੈਰਾ ਦੇ ਵਿੱਚ। ਤੇ ਆਹ ਵਗੈਰਾ ਇਹਨੂੰ ਐਡਜਸਟਮੈਂਟ ਕਰਨ ਦੇ ਲਈ ਲਿੰਕਾਂ ਲੱਗੀਆਂ ਹੋਈਆਂ ਨੇ, ਵਧੀਆ ਲੱਗੀਆਂ ਹੋਈਆਂ ਨੇ। ਤੇ ਮੇਨ ਗੱਲ ਆ ਕੇ ਮੁੱਕਦੀ ਆ ਰੇਟ ਤੇ। ਬਾਈ ਕਿੰਨਾ ਰੇਟ ਲਿਖਿਆ ਹੋਇਆ ਜੀ ਇਹਨਾਂ ਦਾ?
ਦੋ ਲੱਖ
ਅੱਛਾ ਜੀ, ਮੇਲਾ ਆਫਰ ਦੋ ਲੱਖ ਦਸ ਹਜ਼ਾਰ ਦੋ ਵਾਲੇ ਦਾ, ਤਿੰਨ ਵਾਲੇ ਦਾ ਦੋ ਲੱਖ ਪਚਵੰਜਾ ਹਜ਼ਾਰ ਬਿਨਾਂ ਟਾਇਰ ਤੋਂ, ਬਿਨਾਂ ਟਾਇਰ ਤੋਂ ਹੈ ਜੀ ਇਹ।
ਇਹ ਬਿਨਾਂ ਟਾਇਰ ਤੋਂ ਹੈ।
ਠੀਕ ਹੈ। ਤੇ ਜਿਵੇਂ ਕਿ ਆਪਣੇ ਲਿਮਕਨ ਦੇ ਐਮਬੀ ਪਲਾਉ ਜ਼ਿਆਦਾ ਮਸ਼ਹੂਰ ਮੰਨੇ ਜਾਂਦੇ ਨੇ, ਜਾਂ ਅਸੀਂ ਸੁਣਿਆ ਵੀ ਹੈ, ਚਲੋ ਅਸੀਂ ਤਾਂ ਕਿਸਾਨ ਆ, ਤੇ ਆਪਣਾ ਕੀ ਖਾਸ ਆ ਹੋਰ ਐਮਬੀ ਪਲਾਵਾਂ ਦੇ ਨਾਲੋਂ, ਕੀ ਖਾਸੀਅਤ ਹੈ ਇਹਨਾਂ ਵਿੱਚ?
ਇਹ 'ਚ ਇਹ ਖਾਸੀਅਤ ਆ ਕਿ ਜਿਹੜਾ ਇਹਦਾ ਮਟੀਰੀਅਲ ਆ, ਇੱਕ ਟਾਟਾ ਦੀ ਸਟੀਲ ਦਾ ਲਾਇਆ ਹੋਇਆ, ਤਾਂ ਜਿਹੜੀ ਸਾਡੀ ਕੰਪਨੀ ਆ ਉਹ ਪੰਤਾਲੀ ਸਾਲ ਪੁਰਾਣੀ ਆ, ਬੇਰੀ ਉਦਯੋਗ ਦੇ ਨਾਂ ਤੋਂ ਜਾਣੀ ਜਾਂਦੀ ਆ, ਜਿਹਨੂੰ ਫੀਲਡ ਕਿੰਗ ਦਾ ਨਾਂ ਦਿੱਤਾ ਗਿਆ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਠੀਕ ਹੈ, ਤਾਂ ਜਿਹੜਾ ਇੱਥੇ ਮਟੀਰੀਅਲ ਯੂਜ਼ ਹੁੰਦਾ ਸਾਰਾ ਟਾਟਾ ਦਾ, ਜਿਹੜੇ ਇਹਦੇ ਬੋਲਟਸ ਵੀ ਹੈਗੇ ਟੀ ਵੀ ਐਸ ਦੇ ਆ, ਸਾਰੇ ਬ੍ਰਾਂਡਡ ਬੋਲਟਸ ਮਿਲਣਗੇ ਤੁਹਾਨੂੰ।
ਠੀਕ ਹੈ, ਠੀਕ ਹੈ। ਤੇ ਇਹ ਜ਼ਿਆਦਾ ਕੋਈ ਉੱਚਾ ਨੀਵਾਂ ਤਾਂ ਨਹੀਂ ਕਰਨਗੇ, ਪੱਧਰ ਚੱਲਣਗੇ?
ਪੱਧਰ ਹੀ ਚੱਲਣ।
ਤੇ ਇੱਕ ਟਾਇਰ ਲਾ ਕੇ ਵੀ ਦੱਸ ਦਿਓ ਇਹਦੀ ਕੀਮਤ ਕਿੰਨੀ ਹੋ ਜਾਵੇਗੀ।
ਟਾਇਰ ਲਾ ਕੇ ਭਾਜੀ ਵੀਹ ਹਜ਼ਾਰ ਰੁਪਇਆ ਥੋੜ੍ਹਾ ਜਿਹਾ ਐਕਸਟਰਾ ਹੋ ਜਾਂਦਾ ਆ, ਪੰਦਰਾਂ ਤੋਂ ਵੀਹ ਜੇ।
ਦੋ ਪਚਵੰਜਾ, ਦੋ ਪਚਵੰਜਾ, ਦੋ ਪਝੱਤਰ,
ਹਾਂ ਹਾਂ, ਦੋ ਪਝੱਤਰ ਦੇ ਲਾਗੇ ਛਾਗੇ ਲਾ ਕੇ ਚੱਲੋ, ਮਤਲਬ ਐਗਜ਼ੈਕਟ ਨਹੀਂ ਆ ਪਰ ਅਪਰੋਕਸੀਮੇਟਲੀ ਆ।
ਇਹ ਲੋ ਇੰਨਾ ਹੋ ਜਾਵੇ।
ਹਾਂ।
ਇੱਕ ਆਪਾਂ ਜਿਹੜੀ ਆਮ ਕੰਪਨੀ ਦੇ ਵਿੱਚ ਦੇਖਦੇ ਆ, ਉਰੇ ਲਿੰਕਾਂ ਲਾਈਆਂ ਵੀ ਹੁੰਦੀਆਂ ਨੇ, ਟੌਪ ਲਿੰਕਾਂ ਵੀ।
ਹੂੰ ਹੂੰ ਹੂੰ
ਆਪਣੀ ਇਹ ਚੀਜ਼ ਲਾਉਣ ਦਾ ਕਾਰਨ
ਇਹ ਰੀਜ਼ਨ ਤਾਂ ਇਹ ਆ ਕਿ ਬਸ ਇਹ ਥੋੜ੍ਹਾ ਜਿਹਾ ਰਿਜਿਡ ਰਹਿੰਦਾ ਤਾਂ ਕਿ ਇਹਨੂੰ ਈਜ਼ੀਲੀ ਅਟੈਚ ਤਾਂ ਡੀਅਟੈਚ ਕੀਤਾ ਜਾ ਸਕੇ, ਜਦ ਹੁੰਦਾ ਹੈ ਤਾਂ ਫਿਕਸ ਰਹਿੰਦਾ ਹੈ ਥੋੜ੍ਹਾ ਜਿਹਾ।
ਵੀ ਜਿਹੜੀ ਆਪਾਂ ਇਹਦੀ ਸੈਟਿੰਗ ਕਰਨੀ ਆ, ਲਿਮਕਨ ਕਹਿੰਦੀ ਆ ਵੀ ਸਾਡੀ ਸੈਟਿੰਗ ਸਾਰੀ ਇਹਦੇ ਤੋਂ ਹੋਣੀ ਆ।
ਹੂੰ ਇਹਦੀ ਵੀ ਸੈਟਿੰਗ ਇੱਥੋਂ ਹੀ ਹੁੰਦੀ ਆ, ਇੱਦਾਂ ਨਹੀਂ ਆ ਕਿ ਥੋੜ੍ਹਾ ਜਿਹਾ ਇਹ ਆ ਕਿ ਟਾਈਟਨੈਸ ਵਗੈਰਾ ਆ ਜਾਂਦੀ ਹੈ ਇਹਦੇ ਨਾਲ ਨਾ ਇੱਥੇ, ਹਾਂ, ਤਾਂ ਕਰਕੇ ਦਿੱਤਾ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੋਰ ਆਪਣੇ ਇਹਦੇ ਵਿੱਚ ਵੀ ਕੀ ਖਾਸੀਅਤ ਆ ਵੀ ਆਮ ਕੰਪਨੀ ਨਾਲੋਂ?
ਖਾਸੀਅਤ ਦੱਸਤੀ ਆ ਮੈਂ, ਸਟੀਲ ਟਾਟਾ ਦੀ ਸਟੀਲ ਯੂਜ਼ ਹੋ ਰਹੀ ਆ।
ਕਿੰਨੇ ਵਜਨ ਦੇ ਵਿੱਚ ਆਉਂਦਾ ਇਹ ਆਪਣਾ ਸਾਰਾ?
ਇਹ ਆਂਦਾ ਆ ਛੇ ਸੌ ਸੱਠ ਕਿਲੋ।
ਛੇ ਸੌ ਸੱਠ ਕਿਲੋ।
ਤੇ ਇਹਨੂੰ ਪਰਾਲੀ ਵਾਲੀਆਂ ਪੱਤੀਆਂ ਵਗੈਰਾ ਲੱਗੀਆਂ ਹੋਈਆਂ ਨੇ, ਆਹ ਦੇਖ ਸਕਦੇ ਹੋ ਕਿਸਾਨ ਭਰਾ, ਆਹ ਲੱਗੀਆਂ ਹੋਈਆਂ ਨੇ ਪਰਾਲੀ ਵਾਲੀਆਂ ਪੱਤੀਆਂ ਵਗੈਰਾ, ਪੱਤੀਆਂ ਸਾਰੀਆਂ ਪਰਾਲੀਆਂ ਵਾਲੀਆਂ ਲੱਗੀਆਂ ਹੋਈਆਂ ਨੇ।
ਹਾਂ, ਸਭ ਸਭ।
ਤੇ ਬਾਕੀ ਦੋ ਪਝੱਤਰ, ਦੋ ਪਝੱਤਰ ਦੇ ਵਿੱਚ ਤੁਹਾਨੂੰ ਪੈਣਗੇ ਇਹ ਓਵਰਆਲ ਪੱਤੀਆਂ ਲੱਗ ਕੇ ਟਾਇਰ ਲਾ ਕੇ ਤਿੰਨ ਵਾਲਾ। ਤੇ ਹੋਰ ਕੰਪਨੀਆਂ ਨਾਲੋਂ ਥੋੜਾ ਰੇਟ ਮੈਨੂੰ ਵਾਜਬ ਲੱਗਿਆ। ਬਾਕੀ ਦੇਖੋ ਵਰਤੇ ਤੇ ਪਤਾ ਲੱਗਦਾ। ਜੇ ਕੋਈ ਕਿਸਾਨ ਭਰਾ ਫੀਲਡ ਕਿੰਗ ਦਾ ਐਮਬੀ ਪਲੋ ਵਰਤ ਰਿਹਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਵੇਂ ਦਾ ਰਹਿ ਰਿਹਾ ਜੀ।
ਹਾਂਜੀ ਦੋਸਤੋ, ਇਹ ਹੈਗਾ ਨਮੈਟਿਕ ਪਲਾਂਟਰ ਫੀਲਡ ਕੰਪਨੀ ਦਾ, ਫੀਲਡ ਕਿੰਗ ਕੰਪਨੀ ਦਾ ਨਮੈਟਿਕ ਪਲਾਂਟਰ ਮੈਨੂੰ ਸੋਹਣਾ ਲੱਗਿਆ। ਇਹ ਸਰੋਂ ਦੇ ਬੀਜ ਤੋਂ ਲੈ ਕੇ ਰਾਜਮਾਂਹ ਦੇ ਬੀਜ ਤੱਕ ਜੋ ਮਰਜ਼ੀ ਬਿਜਾਈ ਕਰ ਲਓ। ਤੇ ਮੈਨੂੰ ਇਹਦੇ ਵਿੱਚ ਇੱਕ ਹੋਰ ਵਧੀਆ ਚੀਜ਼ ਲੱਗੀ ਜਿਹੜੀ ਮੈਂ ਤੁਹਾਨੂੰ ਦਿਖਾ ਦਿੰਨਾ। ਜੈਕ ਲਾਤੇ ਜੀ ਇਹਨੂੰ, ਆਹ ਜੈਕ ਲਾਤੇ ਇੱਥੇ, ਆਹ ਜੈਕ ਲਾਤੇ। ਤੇ ਬਾਕੀ ਤਾਂ ਚਲੋ ਸਾਰੇ ਜਾਣੇ ਵਧੀਆ ਹੀ ਹੁੰਦੇ ਨੇ। ਮੈਸ਼ੀਓ ਦਾ ਨਮੈਟਿਕ ਪਲਾਂਟਰ ਜ਼ਿਆਦਾ ਮਸ਼ਹੂਰ ਆ ਪੰਜਾਬ ਦੇ ਵਿੱਚ, ਮੈਸ਼ੀਓ ਦਾ ਕਾਫੀ ਵਿਕਦਾ, ਸ਼ਕਤੀਮਾਨ ਦਾ ਵੀ ਅੱਛਾ ਆ, ਐਗਰੀਜ਼ੋਨ ਦਾ ਵੀ ਅੱਛਾ ਆ ਤੇ ਫੀਲਡ ਕਿੰਗ ਵਾਲਿਆਂ ਦਾ ਵੀ ਅੱਛਾ ਆ। ਤੇ ਜਿਹੜੀ ਇਹਦੀ ਮੇਨ ਜਾਣਕਾਰੀ ਆ ਉਹ ਹੈਗੀ ਆ ਗਰਾਰੀਆਂ ਤੇ। ਹਰ ਇੱਕ ਫਸਲ ਹਰ ਇੱਕ ਗਰਾਰੀ ਦੇ ਨਾਲ ਆਪਾਂ ਕਿੰਨੇ ਇੰਚ ਤੇ ਪਾ ਸਕਦੇ ਆ, ਉਹ ਇੱਥੇ ਆ ਚਾਰਟ ਲੱਗਿਆ ਹੁੰਦਾ ਤੇ ਤੁਸੀਂ ਇਹ ਗਰਾਰੀਆਂ ਦੇ ਨਾਲ ਇਹਦੀ ਵੱਧ ਘੱਟ ਕਰ ਸਕਦੇ ਹੋ। ਤਕਰੀਬਨ ਮੈਨੂੰ ਲੱਗਦਾ ਇਹਨੂੰ ਸੱਤ ਗਰਾਰੀਆਂ ਹੋਣਗੀਆਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਜਿੰਨੇ ਵੀ ਨਮੈਟਿਕ ਪਲਾਂਟਰ ਆਉਂਦੇ ਨੇ ਉਹਨਾਂ ਨੂੰ ਸੱਤ ਗਰਾਰੀਆਂ ਲੱਗੀਆਂ ਹੁੰਦੀਆਂ ਨੇ। ਇਹ ਗਰਾਰੀਆਂ ਦੇ ਨਾਲ ਹੀ ਇਹਨਾਂ ਦਾ ਵੱਧਦਾ ਘਟਦਾ ਹੁੰਦਾ। ਇੱਥੋਂ ਆ ਗੇਅਰ ਹਿਲਾ ਕੇ ਆਹ ਗੇਅਰ ਹਿੱਲ ਜਾਂਦਾ ਤੇ ਗਰਾਰੀ ਇੱਧਰ ਉੱਧਰ ਕਿੱਥੇ ਮਰਜ਼ੀ ਪਾ ਲਓ। ਸੱਤ ਗਰਾਰੀਆਂ ਉਹ ਹੋ ਗਈਆਂ, ਇੱਕ ਗਰਾਰੀ ਆਹ ਹੋ ਗਈ। ਜੇ ਇਹ ਤੋਂ ਵੀ ਗੱਲ ਨਾ ਬਣੇ ਨਾ, ਫਿਰ ਇਹਦੇ ਵਿੱਚ ਜਿਹੜੀ ਗਰਾਰੀ ਚੱਲਦੀ ਆ ਇੱਥੇ, ਇਹ ਗਰਾਰੀ ਬਦਲਣੀ ਪੈਂਦੀ ਆ, ਫਿਰ ਕਿਤੇ ਜਾ ਕੇ ਆਪਾਂ ਵੀ ਵੱਧ ਘੱਟ ਪਾ ਸਕਦੇ ਆ, ਸੰਘਣੇ ਤੋਂ ਸੰਘਣਾ ਵੀ ਪਾ ਸਕਦੇ ਆ। ਇੱਕ ਉਂਗਲ ਤੋਂ ਲੈ ਕੇ ਦਸ ਇੰਚ ਬਾਰਾਂ ਇੰਚ ਤੱਕ ਆਪਾਂ ਵੀ ਪਾ ਸਕਦੇ ਆ। ਅੱਗੇ ਆ ਗਿਆ ਦੋਸਤੋ ਡਰੋਨ ਸਪਰੇਅਰ। ਇਹ ਦੇਖੋ ਹਵਾ ਦੇ ਵਿੱਚ ਸਪਰੇਅ ਕਰਦਾ ਤੇ ਹੈਲੀਕਾਪਟਰ ਵਾਂਗੂ ਉੱਡਦਾ ਆ, ਪਰ ਆਪਾਂ ਨੇ ਖਰੀਦਣਾ ਨਹੀਂ, ਇਹ ਬਾਰਾਂ ਤੇਰਾਂ ਲੱਖ ਦਾ, ਆਪਣੀ ਖਰੀਦ ਤੋਂ ਦੂਰ ਆ, ਪਰ ਆਪਾਂ ਇਹ ਤੋਂ ਸਪਰੇਅ ਕਰਾ ਸਕਦੇ ਹਾਂ। ਢਾਈ ਸੌ ਤੋਂ ਤਿੰਨ ਸੌ ਰੁਪਇਆ ਪਰ ਕਿੱਲੇ ਦਾ ਇਹ ਲੈਂਦੇ ਨੇ। ਇਫਕੋ ਕੰਪਨੀ ਕਰਾਉਂਦੀ ਆ, ਹੋਰ ਕੰਪਨੀਆਂ ਕਰਾਉਂਦੀਆਂ ਨੇ। ਢਾਈ ਸੌ ਤੋਂ ਤਿੰਨ ਸੌ ਰੁਪਇਆ ਕਿੱਲੇ ਦਾ ਚਾਰਜਸ ਆ। ਤੇ ਇਹਦੇ ਵਿੱਚ ਜਿਹੜਾ ਪਾਣੀ ਨਿਕਲਦਾ ਉਹ ਸਿਰਫ ਦਸ ਲੀਟਰ ਨਿਕਲਦਾ। ਇਹਦੇ ਬਾਰੇ ਮਤਭੇਦ ਚੱਲਦੇ ਨੇ ਵੀ ਕਿੱਥੇ ਡੇਢ ਸੌ ਲੀਟਰ, ਕਿੱਥੇ ਦਸ ਲੀਟਰ। ਆਉਣ ਵਾਲੇ ਸਮੇਂ ਵਿੱਚ ਦੇਖੋ ਵੀ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ, ਉਹ ਰੱਬ ਜਾਣਦਾ ਜੀ। ਇਹ ਆ ਗਿਆ ਬੀ ਈ ਡਬਲਯੂ ਵਾਲਿਆਂ ਦਾ ਸੁਪਰ ਸੀਡਰ, ਭਗਵਾਨ ਇੰਜੀਨੀਅਰਿੰਗ ਵਰਕਸ। ਤੇ ਇਹਨਾਂ ਦਾ ਸੁਪਰ ਸੀਡਰ ਜਿਹੜਾ ਨੌ ਫੁੱਟਾ ਉਹ ਦੋ ਲੱਖ ਅੱਸੀ ਹਜ਼ਾਰ ਦਾ, ਮੇਲਾ ਡਿਸਕਾਊਂਟ ਵੀ ਦੇਣਗੇ, ਦੋ ਸੱਤਰ ਦਾ ਦੇ ਦੇਣਗੇ। ਨੌ ਫੁੱਟਾ, ਨੌ ਫੁੱਟਾ ਜਿਹੜਾ ਹੈਗਾ ਆ। ਤੇ ਇਹਨੂੰ ਲਿੰਕ ਵਗੈਰਾ ਇੱਥੇ ਲੱਗੀ ਹੋਈ ਆ, ਚਾਹੇ ਇਹਨੂੰ ਰੂਟਾਵੇਟਰ ਚਾਹੇ ਇਹਨੂੰ ਰੂਟਾਵੇਟਰ ਬਣਾ ਲਓ, ਚਾਹੇ ਇਹਨੂੰ ਸੁਪਰ ਸੀਡਰ ਯੂਜ਼ ਕਰ ਲਓ, ਕਿਵੇਂ ਮਰਜ਼ੀ ਇਹਨੂੰ ਤੁਸੀਂ ਵਰਤ ਸਕਦੇ ਹੋ। ਤੇ ਰੇਟ ਅੱਗੇ ਦੇਖੋ ਬਾਪੂ ਜੀ ਲਿਖਿਆ ਹੋਇਆ, ਮੈਨੂੰ ਲੱਗਦਾ ਜੀ ਦੋ ਲੱਖ ਸੱਤਰ ਕੁ ਹਜ਼ਾਰ ਲਿਖਿਆ ਹੋਇਆ ਜੀ। ਇੱਧਰ ਹੈਗਾ ਕੇ ਐਸ ਵਾਲਿਆਂ ਦਾ ਤੂੜੀ ਵਾਲਾ ਰੀਪਰ। ਇਹ ਕੇ ਐਸ ਵਾਲੇ ਕਾਫੀ ਮਸ਼ਹੂਰ ਹੋਏ ਨੇ ਤੂੜੀ ਵਾਲੇ ਰੀਪਰ ਦੇ ਲਈ। ਇਹਨਾਂ ਦਾ ਪਹਿਲੇ ਸਮਿਆਂ ਤੋਂ ਹੀ ਵਧੀਆ ਚੱਲਦਾ ਰਿਹਾ ਤੇ ਚੱਲਦਾ ਹੀ ਰਹੇਗਾ। ਤੇ ਇਹਦੀ ਮੇਲਾ ਪ੍ਰਾਈਜ਼ ਇੱਥੇ ਰੱਖਿਆ ਹੋਇਆ ਤਿੰਨ ਲੱਖ ਪਝੱਤਰ ਹਜ਼ਾਰ ਤੇ ਤਿੰਨ ਪਚਵੰਜਾ ਦਾ ਰਹਿ ਜਾਣਾ ਤੁਹਾਨੂੰ ਡਿਸਕਾਊਂਟ ਕਰਕੇ, ਇਹ ਤਿੰਨ ਪਚਵੰਜਾ ਦਾ ਦੇ ਦੇਣਗੇ। ਕੇ ਐਸ ਵਾਲਿਆਂ ਦਾ ਜਿਹੜਾ ਗੇਅਰ ਲੱਗਿਆ ਹੁੰਦਾ ਨਾ, ਇਹ ਗੇਅਰ ਵੀ ਇਹਨਾਂ ਦਾ ਆਪਣਾ ਖੁਦ ਦਾ ਕੇ ਐਸ ਡਿਜ਼ਾਈਨ ਕਰਿਆ ਹੋਇਆ।
ਵਧੀਆ ਇਹਨਾਂ ਦਾ ਤੂੜੀ ਵੀ ਵਧੀਆ ਬਣਦੀ ਆ, ਟਰੈਕਟਰ ਵੀ ਰੈਲਾ ਚੱਲਦਾ, ਇਹ ਚੀਜ਼ ਚੰਗੀ ਆ। ਤੇ ਡਬਲ ਪੱਖਾ ਲੱਗਿਆ ਹੋਇਆ, ਡਬਲ ਪੱਖੇ 'ਚ ਹੀ ਆਉਂਦੇ ਸੀ ਪਹਿਲਾਂ ਤੋਂ ਇਹ। ਲੋਹਾ ਵਗੈਰਾ ਵੀ ਵਧੀਆ ਲਾਉਂਦੇ ਨੇ, ਛੇਤੀ ਛੇਤੀ ਲੋਹਾ ਵਗੈਰਾ ਖਿੰਡਦਾ ਨਹੀਂ ਹੈਗਾ ਕਿਸੇ ਪਾਸਿਓਂ, ਚੰਗਾ ਆ। ਤੇ ਇੱਧਰ ਆ ਗਈ ਜੀ ਮੈਸ਼ੀਓ। ਮੈਸ਼ੀਓ ਦਾ ਜਿਹੜਾ ਕਿ ਨਮੈਂਟਿਕ ਪਲਾਂਟਰ ਆ, ਤੁਹਾਨੂੰ ਪਤਾ ਹੀ ਆ, ਦੱਸਣ ਦੀ ਲੋੜ ਨਹੀਂ, ਆਪਾਂ ਖੁਦ ਇਹਨੂੰ ਵਰਤ ਰਹੇ ਆ, ਬਹੁਤ ਅੱਛਾ ਚੱਲਦਾ ਆ। ਤੇ ਆਪਾਂ ਲੈ ਕੇ ਆਏ ਸੀ, ਮੈਨੂੰ ਲੱਗਦਾ ਛੇ ਲੱਖ 'ਚ ਪੈ ਗਏ ਸੀ ਵਿੱਚੇ ਰੀਜਰ ਰੂਜਰ ਜੇ ਲਵਾ ਕੇ। ਤੇ ਹੁਣ ਪਤਾ ਨਹੀਂ ਕੀਮਤ ਕੀ ਹੋਵੇਗੀ ਇਹਦੀ, ਤੇ ਆਪਾਂ ਪੁੱਛ ਲੈਂਦੇ ਆ ਵੀਰ ਉਹਨਾਂ ਨੂੰ ਵੀ ਕੀ ਕੀਮਤ ਦੇ ਵਿੱਚ ਦੇ ਰਹੀ ਆ ਮੈਸ਼ੀਓ। ਚੰਗਾ ਆ ਮੈਸ਼ੀਓ, ਕੋਈ ਮਾੜਾ ਨਹੀਂ ਹੈਗਾ। ਵੀਰ ਜੀ, ਕੀ ਕੀਮਤ ਤੇ ਰੱਖਿਆ ਹੋਇਆ ਮੈਸ਼ੀਓ ਨੇ ਇਸ ਵਾਰੀ?
ਪੰਜ ਲੱਖ ਸੱਤਰ ਹਜ਼ਾਰ।
ਪੰਜ ਲੱਖ ਸੱਤਰ ਹਜ਼ਾਰ ਰੀਜਰ,
ਰਿਜਰ ਤੋਂ ਬਿਨਾਂ।
ਰੀਜਰ ਤੋਂ ਬਿਨਾ ਪੰਜ ਲੱਖ ਸੱਤਰ ਹਜ਼ਾਰ, ਉਹੀ ਛੇ ਲੱਖ 'ਚ ਪੈ ਜਾਣਾ ਆ, ਛੇ ਲੱਖ 'ਚ ਪੈ ਜਾਣਾ।
ਹਾਂ।
ਤੇ ਇਹਦੀ ਜਿਹੜੀ ਸਬਸਿਡੀ ਵਗੈਰਾ ਹੁੰਦੀ ਆ, ਉਹ ਦੋਸਤੋ ਤੁਹਾਡਾ ਕਿਸਮਤ ਆ, ਨਿਕਲੇ ਠੀਕ ਆ, ਨਹੀਂ ਨਾ ਸੀ। ਸੱਤ ਗਰਾਰੀਆਂ ਮੈਨੂੰ ਵੱਧ ਘੱਟ ਕਰਨ ਵਾਲੀਆਂ ਇੱਥੇ।
ਕਿਵੇਂ ਜੀ? ਹਾਂ, ਆਪਾਂ ਡਿਸਟੈਂਸ ਕਰ ਸਕਣਾ ਬੀ ਦਾ ਸੀਡ ਤੋਂ ਸੀਡ ਜਿਵੇਂ।
ਹਾਂਜੀ ਹਾਂਜੀ
ਉਹ ਇੱਕ ਗੇਅਰ ਬਾਕਸ ਤੋਂ ਹੋਣਾ ਹੈ, ਛੋਟਾ ਜਿਹਾ ਜਿਹੜਾ ਗੇਅਰ ਬਾਕਸ ਵੇਖ ਰਹੇ ਹੋ ਤੁਸੀਂ, ਇੱਥੋਂ ਹੋਣਾ ਹੈ।
ਹਾਂਜੀ ਹਾਂਜੀ ਹਾਂਜੀ। ਤੇ ਦੋਸਤੋ, ਜਿਵੇਂ ਕਿ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ, ਮੱਕੀ ਦੀ ਬਿਜਾਈ ਆ ਨਾ ਜਿਹੜੀ, ਉਹ ਵਿਚਾਰਲੀ ਗਰਾਰੀ ਤੇ ਆਪਾਂ ਰੱਖੀ ਸੀ, ਜਿਹੜੀ ਕਣਕ ਤੋਂ ਬਾਅਦ ਵਾਲੀ ਮੱਕੀ ਦੀ ਬਿਜਾਈ ਕਰੀ ਸੀ। ਤਿੰਨ ਇੱਧਰ ਛੱਡਤੀਆਂ, ਤਿੰਨ ਇੱਧਰ ਛੱਡਤੀਆਂ, ਉੱਪਰਲੀ ਛੋਟੀ ਗਰਾਰੀ ਰੱਖੀ ਹੋਈ ਸੀ। ਸੱਤ ਗਰਾਰੀਆਂ ਹੇਠਾਂ ਨੇ, ਉਹ ਦੋ ਉੱਪਰ ਨੇ, ਭਾਵ ਕਿ ਇਹਦੀਆਂ ਸੱਤ ਦੂਣਾ ਚੌਦਾਂ ਸਪੀਡਾਂ ਨੇ। ਚੌਦਾਂ ਸਪੀਡ ਤੇ ਵਰਕ ਕਰਦਾ ਇਹ, ਚਾਹੇ ਸੰਘਣੇ ਤੋਂ ਸੰਘਣਾ ਉਂਗਲ ਤੇ ਪਾ ਲਓ, ਚਾਹੇ ਬਾਰਾਂ ਇੰਚ ਤੱਕ ਪਾ ਲਓ, ਸਰੋਂ ਦੇ ਦਾਣੇ ਤੋਂ ਲੈ ਕੇ ਰਾਜਮਾਂ ਦੇ ਦਾਣੇ ਤੱਕ ਇਹ ਚੱਕੂਗਾ। ਬਾਕੀ ਕੁਆਲਿਟੀ ਵਾਈਜ਼ ਠੀਕ ਆ, ਮੈਸ਼ੀਓ ਦੀ ਕੋਈ ਰੀਸ ਨਹੀਂ ਹੈਗੀ, ਚੰਗਾ ਆ, ਆਪਾਂ ਵਰਤ ਰਹੇ ਆ, ਵਧੀਆ ਚੱਲਦਾ ਆ। ਤੇ ਇੱਧਰ ਆ ਜਾਂਦਾ ਜੀ ਮੈਸ਼ੀਓ ਦਾ ਸੁਪਰ ਸੀਡਰ, ਜਿਹਨੇ ਕਿ ਹਾਹਾਕਾਰ ਮਚਾਈ ਪਈ ਆ ਸੁਪਰ ਸੀਡਰ ਨੇ। ਸੁਪਰ ਸੀਡਰ ਚੰਗਾ ਆ, ਮੈਂ ਮਾੜਾ ਨਹੀਂ ਕਹਿੰਦਾ ਇਹਨੂੰ, ਬਲੇਡ ਵਗੈਰਾ ਵਧੀਆ ਲੱਗੇ ਹੋਏ ਨੇ, ਚੱਲਣ 'ਚ ਰੈਲਾ ਚੱਲਦਾ ਆ, ਪਰ ਇਹਦੇ ਵਿੱਚ ਵੀ ਕਮੀਆਂ ਪੇਸ਼ੀਆਂ ਹੈਗੀਆਂ ਨੇ, ਉਹ ਕੱਢ ਦਿੰਨੇ ਆ ਕੀ ਆ ਕਮੀ ਪੇਸ਼ੀ। ਤੇ ਇਹਦੇ ਰੇਹ ਵਾਲੇ ਪੈਪ ਦੇਖ ਲਓ, ਆਹ ਉੱਪਰ ਚਾੜੇ ਪਏ ਨੇ। ਇਹ ਜਦੋਂ ਨਾ ਇੱਥੇ ਫਸੇਗਾ ਡੀਏਪੀ ਵਗੈਰਾ ਬਹੁਤ ਫਸੇਗਾ, ਤੇ ਅਵਲਾ ਦੇ ਪਲਾਸਟਿਕ ਦੇ ਲੱਗਣੇ ਚਾਹੀਦੇ ਜੀ, ਹੋਰ ਕੰਪਨੀ ਜਦ ਪਲਾਸਟਿਕ ਦੇ ਦੇ ਤੇ ਤੇ ਇਹ ਡੀਏਪੀ ਵਗੈਰਾ ਇੱਥੇ ਬਹੁਤ ਫਸਦਾ ਆ। ਇਹ ਇਹਨਾਂ ਦੀ ਗਲਤ ਆ, ਇਹ ਬਾਪੂ ਜੀ ਗਲਤ ਲੱਗੇ ਹੋਏ ਨੇ ਜੀ ਉੱਪਰ ਚੜ੍ਹ ਤੇ, ਅੰਦਰਲੇ ਪਾਸੇ ਹੋਣੇ ਚਾਹੀਦੇ ਸੀ ਹਨਾ। ਐਡੀ ਵੱਡੀ ਕੰਪਨੀ ਆ ਮੈਸ਼ੀਓ, ਇਹ ਗੱਲ ਤੇ ਗੌਰ ਕਰਨੀ ਚਾਹੀਦੀ ਇਹਨਾਂ ਨੂੰ।
ਨਹੀਂ, ਆ ਜਿਹੜੀ ਅੰਦਰ ਤਾਰ ਵੀ ਪਾਈ ਉਹਨਾਂ ਨੇ, ਤਾਰ ਵਿੱਚ ਵੀ ਡੀਏਪੀ ਫਸਣਾ ਹੀ ਆ।
ਹਾਂਜੀ
ਨਹੀਂ ਨਹੀਂ, ਤਾਰ ਦੇ ਵਿੱਚ ਨਹੀਂ ਫਸਦਾ ਜੀ ਹੈਗਾ, ਤਾਰ ਤਾਂ ਅੰਦਰ ਹੋ ਜਾਂਦੀ ਹੈ,
ਹਾਂ, ਸਾਫ ਆ,
ਸਾਫ ਆ।
ਤਾਰ ਅੰਦਰ ਹੋ ਜਾਂਦੀ ਹੈ।
ਤਾਰ ਚ ਨਹੀਂ ਫਸਦਾ ਹੈਗਾ,
ਪਰ ਇਹਨਾਂ ਦੀ ਆਹ ਗਲਾਈ ਬਹੁਤ ਵਧੀਆ ਦੇਤੀ, ਬਾਕੀਆਂ ਦੀ ਗਲਾਈ ਹੈ ਪਾਈਪ ਘੁੱਟ ਕੇ ਹੁੰਦਾ, ਇੱਥੇ ਜੰਮ ਜਾਂਦਾ, ਇੱਥੇ ਜੰਮਣਾ ਨਹੀਂ ਹੈਗਾ ਇਹਦਾ।
ਜੰਮ ਜਾਂਦੇ ਨਹੀਂ। ਵੈਸੇ ਤਾਂ ਹੋਰ ਕੰਪਨੀਆਂ ਪਲਾਸਟਿਕ ਦੇ ਦੇ ਰਹੀਆਂ ਨੇ ਜੀ।
ਵੀਰੇ ਜਿਹੜੀ ਆਹ ਗਲਾਈ ਦਿੱਤੀ ਨਾ, ਗਲਾਈ ਬਹੁਤ ਵਧੀਆ ਦਿੱਤੀ ਇਹਨਾਂ ਨੇ। ਉਹਨਾਂ ਦੀ ਜਿਹੜੀ ਉਹ ਪਾਈਪ ਮੋੜਦੇ ਆ, ਉਹ ਇੱਥੇ ਦੇ ਬੈਂਡ ਹੋ ਜਾਂਦੀ ਹੈ, ਇਹਨਾਂ ਦਾ ਇੱਥੇ ਬੈਂਡ ਨਹੀਂ ਹੈਗਾ, ਇਹਦੇ ਕਰਕੇ ਇਹਦੀ ਕਾਮਯਾਬ ਰਹੂਗਾ।
ਹਾਂਜੀ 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 ਹਾਂਜੀ। ਪਰ ਇੱਥੋਂ ਫਸਦਾ ਜਿਹੜੀ ਆਹ ਚੀਜ਼ ਹੋ ਗਈ ਹਨਾ, ਇਹ ਟੱਕਰ ਇਹ ਬਹੁਤ ਸੌ- ਸੌਖੀ ਗੱਲ ਆ, ਪੈਪ ਅੰਦਰ ਦੀ ਪਾ ਦਿੰਦੇ, ਕੋਈ ਬੜੀ ਗੱਲ ਨਹੀਂ ਹੈਗੀ।
ਇਹ ਤਾਂ ਚਲੋ ਟੱਕਰ ਹੈਗੀ ਹੈ। ਹਾਂ ਬਸ। ਹੂੰ।
ਲਓ ਜੀ, ਇਹ ਲਓ ਜੀ ਮੈਸ਼ੀਓ, ਜਿਹੜੇ ਵੀਰ ਕਹਿੰਦੇ ਹੁੰਦੇ ਨੇ ਵੀ ਸਰੋਂ ਵਾਲੀਆਂ ਡਿਸਕਾਂ ਨਹੀਂ ਮਿਲਦੀਆਂ ਜਾਂ ਮੂੰਗੀ ਵਾਲੀਆਂ ਡਿਸਕਾਂ ਨਹੀਂ ਮਿਲਦੀਆਂ, ਆਹ ਲਓ ਜੀ ਸਰੋਂ ਵਾਲੀਆਂ, ਆਹ ਮੂੰਗੀ ਵਾਲੀਆਂ, ਹਰ ਤਰ੍ਹਾਂ ਦੀ ਡਿਸਕ, ਆਹ ਰਾਜਮਾਂਹ ਦੇ ਦਾਣੇ ਚੱਕਣ ਦੀ ਮੋਟੀ ਤੋਂ ਮੋਟੀ, ਆਹ ਮੱਕੀਆਂ ਵਾਲੀਆਂ, ਤੇ ਹਰ ਇੱਕ ਤਰ੍ਹਾਂ ਦੀ ਇੱਥੇ ਡਿਸਕਾਂ ਤੁਹਾਨੂੰ ਮੈਸ਼ੀਓ ਦੀਆਂ ਮਿਲ ਜਾਣਗੀਆਂ, ਕਿਉਂਕਿ ਮੈਸ਼ੀਓ ਐਸਾ ਪਲਾਂਟਰ ਆ, ਵੈਸੇ ਤਾਂ ਚਲੋ ਸਾਰੇ ਪਲਾਂਟਰ ਹੀ ਸਰੋਂ ਦੇ ਦਾਣੇ ਤੋਂ ਲੈ ਕੇ ਰਾਜਮਾਂਹ ਦੇ ਦਾਣੇ ਤੱਕ ਦੀ ਬਿਜਾਈ ਕਰਦੇ ਨੇ।
ਜੇ ਕੁਝ ਬੋਲਣਾ ਤਾਂ ਬਾਈ ਬੋਲ ਦਿੰਦਾ ਮੈਂ ਬਾਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਕੀ ਹਾਲ ਹੈ ਵੱਡੇ ਬਾਈ? ਹਾਂਜੀ
ਤੇ ਅੱਜ ਤੁਹਾਡੀ ਸਟਾਲ ਤੇ ਆ ਕੇ ਬਕਾਇਦਾ ਦੇਖਣ ਨੂੰ ਮਿਲ ਰਿਹਾ ਭੀੜ ਬਹੁਤ ਆ, ਤੇ ਸੰਦ ਸੰਦੇੜਾ ਆਪਣੇ ਦੇਖੋ ਸੁਧਾਈ ਦੇ ਵਿੱਚ ਚੱਲਦੇ ਨੇ।
ਹਾਂਜੀ।
ਤੇ ਮੈਂ ਪਹਿਲਾਂ ਦੱਸ ਦਵਾਂ, ਅਸੀਂ ਨਮੈਟਿਕ ਪਲਾਂਟਰ ਯੂਜ਼ ਕਰ ਰਹੇ ਹਾਂ ਤੇ ਬਹੁਤ ਅੱਛਾ ਚੱਲ ਰਿਹਾ ਬਾਈ ਉਹਨਾਂ ਦਾ। ਤੇ ਬਾਈ ਹੁਣੀ ਤੁਹਾਨੂੰ ਦੱਸ ਦੇਣਗੇ ਵੀ ਹੋਰ ਨਵੇਂ ਨਵੇਂ ਸੰਦ ਜਿਹੜੇ ਕਿਹੜੇ ਆਏ ਨੇ ਜੀ ਆਪਣੇ।
ਇਸ ਸਾਲ ਜ਼ਿਆਦਾ ਤਾਂ ਸਾਡਾ ਪਪੂਲਰ ਸਾਢੇ ਅੱਠ ਫੁੱਟ ਰੂਟਾਵੇਟਰ ਹੀ ਆ।
ਠੀਕ ਹੈ ਜੀ, ਇਹ ਸਾਢੇ ਅੱਠ ਚ ਆ ਗਏ ਜੀ। ਠੀਕ ਹੈ,
ਹਾਂਜੀ, ਇਹ ਜਿਹੜਾ ਸੁਪਰ ਸੀਡਰ 'ਤੇ ਰੂਟਾਵੇਟਰ ਆਉਂਦਾ ਹੈਵੀ, ਉਸ ਤੋਂ ਬਣਿਆ ਇਹ।
ਠੀਕ ਹੈ ਜੀ,
ਇਹ ਨਾ ਤਾਂ ਨੌ ਆ ਨਾ ਅੱਠ ਆ ਇਹ।
ਠੀਕ ਹੈ ਜੀ,
ਇਹਦੀ ਡਿਮਾਂਡ ਬਹੁਤ ਜ਼ਿਆਦਾ ਵੀ ਸਾਡੇ ਤੋਂ ਪੂਰਾ ਨਹੀਂ ਆ ਰਿਹਾ ਇਹ।
ਠੀਕ ਹੈ। ਆਪਣੇ ਦਰਸ਼ਕ ਵੀਰਾਂ ਨੂੰ ਐਡਰੈਸ ਦੱਸ ਦਿਓ ਜੇ ਉਹਨਾਂ ਨੇ ਪਹੁੰਚਣਾ ਹੋਵੇ ਤੁਹਾਡੇ ਕੋਲੇ।
ਆਪਣੀ ਮੇਨ ਬ੍ਰਾਂਚ ਕੋਟਕਪੂਰਾ ਫਰੀਦਕੋਟ ਵਿਖੇ ਆ ਅਤੇ ਬ੍ਰਾਂਚ ਆਪਣੀ ਜਗਰਾਉਂ ਪਸ਼ੂ ਮੰਡੀ ਦੇ ਸਾਹਮਣੇ ਹੈ ਜੀ, ਜਗਰਾਉਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹਾਂਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ।
ਠੀਕ ਹੈ ਜੀ, ਮਿਹਰਬਾਨੀ।
ਧੰਨਵਾਦ ਜੀ।
ਧੰਨਵਾਦ।
ਲਓ ਜੀ, ਅੱਗੇ ਦਰਸ਼ਨ ਕਰੋ ਚਾਰਲੀ ਸਪਰੇਅ ਵਾਲੇ। ਚਾਰਲੀ ਵਾਲੇ ਸਭ ਤੋਂ ਫੇਮਸ ਨੇ ਸਪਰੇਅ ਦੇ ਵਿੱਚ, ਤੇ ਇਹਨਾਂ ਦਾ ਸਪਾਈਡਰ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਟੰਗਿਆ ਪਿਆ। ਇਹ ਸਪਾਈਡਰ ਦੋਸਤੋ ਤੁਸੀਂ ਅਕਸਰ ਦੇਖਦੇ ਰਹਿੰਦੇ ਹੋ, ਆਪਾਂ ਗੁੱਲੀ ਡੰਡੇ ਵਾਲੀਆਂ ਸਪਰੇਹਾਂ ਕਰਾਉਣੇ ਹੁੰਦੇ ਆ ਕਣਕ ਦੇ ਉੱਪਰ, ਤੇ ਉਹਨਾਂ ਲਈ ਇਹ ਵਰਤੇ ਜਾਂਦੇ ਨੇ। ਤੇ ਇਹ ਚੀਜ਼ਾਂ ਦੇਖੋ ਛੋਟਾ ਜ਼ਿਮੀਂਦਾਰ ਕਿਰਾਏ ਤੇ ਕਰਾ ਸਕਦਾ, ਵੱਡਾ ਜ਼ਿਮੀਂਦਾਰ ਆਪਣੀ ਖੁਦ ਹੀ ਖਰੀਦ ਸਕਦਾ। ਤੇ ਇਹ ਚੀਜ਼ਾਂ ਵਧੀਆ ਨੇ। ਮੈਂ ਤਾਂ ਕਹਾਂਗਾ ਇਹਨਾਂ ਦਾ ਜਿਹੜਾ ਬੂਮ ਸਪਰੇਅਰ ਆ ਬਹੁਤ ਅੱਛਾ ਆ, ਤੁਹਾਨੂੰ ਦਿਖਾ ਵੀ ਦਿੰਦਾ। ਬੂਮ ਸਪਰੇਅਰ ਬਹੁਤ ਅੱਛਾ ਆ। ਤੇ ਆਹ ਨਿਊਜ਼ਲ, ਇਲੈਕਟ੍ਰੋਨਿਕ ਨਿਊਜ਼ਲ ਆਉਂਦੀ ਆ, ਤੇ ਜੇ ਕਿਸੇ ਕੋਲੇ ਪਹਿਲਾਂ ਬੂਮ ਸਪਰੇਅਰ ਹੈਗੇ ਨੇ ਤਾਂ ਇਹ ਇਲੈਕਟ੍ਰੋਨਿਕ ਨਿਊਜ਼ਲਾਂ ਉਹਦੇ ਤੇ ਲਾ ਸਕਦਾ। ਇੱਕ ਵਾਰੀ ਇੱਧਰ ਇੱਥੇ, ਉੱਥੋਂ ਇੱਧਰ ਚੱਲਦਾ ਆ। ਤੇ ਇੱਧਰ ਬੂਮ ਸਪਰੇਅਰ ਵੀ ਬਹੁਤ ਅੱਛਾ ਆ। ਚਾਰਲੀ ਵਾਲੇ ਹੈਗੇ ਹੀ ਫੇਮਸ ਨੇ। ਤੇ ਇਹਨਾਂ ਦਾ ਜਿਹੜਾ ਪੰਪ ਆ ਉਹ ਇਹਦੇ ਵਿੱਚ ਪਾਇਆ ਪਿਆ ਇਹਨਾਂ ਨੇ, ਜਿਹੜਾ ਪ੍ਰੈਸ਼ਰ ਬਣਾਉਂਦਾ ਆ। ਤੇ ਆਹ ਦੇਖੋ ਇੱਥੋਂ ਦੀ ਪਾਣੀ ਇਨਪੁੱਟ ਆਉਂਦੀ ਆ ਤੇ ਇੱਥੋਂ ਦੀ ਆਊਟਪੁੱਟ ਜਾ ਰਹੀ ਆ, ਤੇ ਆ ਵੀ ਸ਼ਾਇਦ ਆਊਟਪੁੱਟ ਵਾਲੀ ਹੀ ਆ। ਤੇ ਅੱਗੇ ਜਾ ਕੇ ਇਹਨਾਂ ਦੇ ਨਿਊਜ਼ਲਾਂ ਇੱਥੇ ਬੂਮ ਦੀਆਂ ਕਾਫੀ ਨਿਊਜ਼ਲਸ ਆ ਜਾਂਦੀਆਂ ਨੇ। ਤੇ ਬੂਮ ਦਾ ਮਤਲਬ ਚਾਰਲੀ ਦਾ ਬੂਮ ਬਹੁਤ ਅੱਛਾ ਆ। ਤੇ ਇੱਧਰ ਬੂਮ ਪਲੱਸ ਨਿਊਜ਼ਲ ਵਾਲਾ ਵੀ ਹੈਗਾ, ਚਾਹੇ ਇੱਥੇ ਤੁਸੀਂ ਚਾਰ ਕੁ ਲੈਂਥਾਂ ਚੜ੍ਹ ਜਾਣਗੀਆਂ, ਚਾਰ ਲੈਂਥਾਂ ਇੱਥੇ ਚਾੜ੍ਹ ਸਕਦੇ ਹੋ। ਤੇ ਇਹ ਬੂਮ ਵੀ ਇਹਨਾਂ ਦਾ ਅੱਛਾ ਆ। ਤੇ ਇਹਨੂੰ ਜਿਹੜਾ ਪੰਪ ਲੱਗਿਆ ਹੋਇਆ, ਚਾਰਲੀ ਨੇ ਆਪਣਾ ਖੁਦ ਦਾ ਪੰਪ ਵਗੈਰਾ ਇਹ ਲਗਾਇਆ ਹੋਇਆ ਹੈ। ਤੇ ਦੋਸਤੋ ਪੰਪ ਦੇ ਵਿੱਚ ਜਿਹੜਾ ਕਿ ਦੋ ਹਜ਼ਾਰ ਲੀਟਰ ਵਾਲਾ ਪੰਪ ਹੁੰਦਾ, ਉਹਦੇ ਵਿੱਚ ਇੱਕ ਤਾਂ ਦੇਖੋ ਹੁੱਕ 'ਚ ਸਪਰਿੰਗ ਜ਼ਰੂਰ ਹੋਣਾ ਚਾਹੀਦਾ। ਬਾਈ ਚਾਂਸ ਟਰੈਕਟਰ ਤੇ ਬ੍ਰੇਕ ਲੱਗ ਜਾਣ, ਹੋਰ ਕੋਈ ਝੂਟਾ ਪੈਂਦਾ ਤਾਂ ਸਪਰਿੰਗ ਸੌਕਰ ਦੀ ਤਰ੍ਹਾਂ ਕੰਮ ਕਰ ਜਾਵੇ, ਸੌਕਰ ਕੰਮ ਕਰਦਾ ਆ। ਦੂਜਾ ਚਾਰਲੀ ਨੇ ਇੱਕ ਡਾਲਾ ਦਿੱਤਾ, ਇੱਥੇ ਦਵਾਈਆਂ ਬੂਟੀਆਂ ਰੱਖ ਲਓ, ਹੋਰ ਸਾਂਸ ਸਵੇੜਾ ਰੱਖ ਲਓ, ਹਨਾ ਜਿਹੜਾ ਮਰਜ਼ੀ। ਤੇ ਇੱਕ ਆ ਟੂਲ ਬਾਕਸ ਵੀ ਦਿੱਤਾ ਆ।
ਤੇ ਇਹ ਚੀਜ਼ਾਂ ਜੇਕਰ ਕੋਈ ਵੀਰ ਦੇ ਪੰਪ ਪੁਰਾਣਾ ਹੈਗਾ, ਮੇਰਾ ਆਪਦਾ ਖੁਦ ਦਾ ਵੀ ਹੈਗਾ, ਤੇ ਉਹਦੇ ਵਿੱਚ ਆਪਾਂ ਇਹ ਚੀਜ਼ਾਂ ਐਡ ਕਰਾਂਗੇ। ਸਪਰਿੰਗ ਹੋ ਗਿਆ, ਡਾਲਾ ਹੋ ਗਿਆ, ਟੂਲ ਬਾਕਸ ਹੋ ਗਿਆ, ਤੇ ਬਾਕੀ ਪੰਪ ਤਾਂ ਇਹਨਾਂ ਦਾ ਹੈਗੀ। ਲੋ ਜੀ, ਤੀਹ ਕਿਲੋ ਵਾਟ ਦਾ ਜਨਰੇਟਰ ਇੱਕ ਲੱਖ ਤੀਹ ਹਜ਼ਾਰ ਦਾ।
ਹਾਂਜੀ ਵੀਰੇ, ਇੱਕ ਲੱਖ ਤੀਹ ਹਜ਼ਾਰ।
ਬਹੁਤ ਮਹਿੰਗਾਈ ਹੋ ਗਈ, ਮਹਿੰਗਾਈ ਨੇ ਫੱਟੇ ਚੱਕ ਤੇ। ਜਦੋਂ ਆਪਾਂ ਨੇ ਜਨਰੇਟਰ ਕ੍ਰੈਪਟਨ ਦਾ ਤਿਆਰ ਕਰਾਇਆ ਸੀ, ਤਕਰੀਬਨ ਸੱਠ ਹਜ਼ਾਰ ਦਾ ਬਣ ਗਿਆ ਜੀ ਚਾਲੀ ਕਿਲੋ ਵਾਟ ਦਾ, ਤੇ ਇਹ ਹੈਗਾ ਤੀਹ ਕਿਲੋ ਵਾਟ ਦਾ ਇੱਕ ਲੱਖ ਤੀਹ ਹਜ਼ਾਰ ਦਾ।
ਕਿਰਲੋਸਕਰ ਦਾ ਵੀਰੇ।
ਕੌਸਕਰ ਦਾ। ਠੀਕ ਹੈ, ਠੀਕ ਹੈ।
ਉਹ ਕ੍ਰੈਂਪਟਨ ਦਾ ਆਪਣਾ
ਉਹ ਕ੍ਰੈਪਟਨ ਦਾ ਸੀ ਆਪਣੇ ਵਾਲਾ। ਬਹੁਤ ਮਹਿੰਗਾਈ ਹੋ ਗਈ।
ਇੱਕ ਲੱਖ ਤੀਹ ਹਜ਼ਾਰ।
ਤੇ ਵੈਸੇ ਚਲੋ ਆਪਾਂ ਚਾਹੁੰਦੇ ਆ ਵੀ ਕਿਸੇ ਵੀ ਜ਼ਿਮੀਂਦਾਰ ਨੂੰ ਜਨਰੇਟਰ ਦੀ ਲੋੜ ਨਾ ਪਵੇ, ਲਾਈਟ ਵਗੈਰਾ ਵਧੀਆ ਹੀ ਚੱਲੇ, ਪਰ ਜੇਕਰ ਕਿਸੇ ਨੂੰ ਸਮੱਸਿਆ ਹੈਗੀ ਆ ਤਾਂ ਇੱਥੇ ਆ ਕੇ ਭਾਈ ਇੱਕ ਲੱਖ ਤੀਹ ਹਜ਼ਾਰ ਦਾ ਜਨਰੇਟਰ ਲੈ ਜਿਓ। ਤੇਲ ਬਹੁਤ ਮਹਿੰਗਾ, ਜਨਰੇਟਰ ਚਲਾਉਣੇ ਹੁਣ ਵੱਸ ਦੀ ਗੱਲ ਨਹੀਂ ਰਹੀ, ਛੋਟੇ ਜ਼ਿਮੀਂਦਾਰ ਦੇ ਹੈ ਨਹੀਂ, ਤੇ ਵੱਡੀਆਂ ਫਰਮਾਂ ਵਾਲੀ ਜਨਰੇਟਰ ਖਰੀਦਣਗੇ। ਤੇ ਇਹ ਸਭ ਤੋਂ ਮੈਨੂੰ ਲੱਗਦਾ ਤੁਹਾਡੇ ਕੋਲੇ ਛੋਟਾ ਜਨਰੇਟਰ ਵਾਲੇ ਮੋਟਰ ਵਾਲਾ ਤਾਂ ਵੱਡੇ ਵੱਡੇ ਖੜੇ ਨੇ ਇੱਧਰ।
ਹਾਂਜੀ, ਆ ਜਾਓ।
ਤੇ ਲੋ ਜੀ, ਵੀਰ ਆਪਾਂ ਨੂੰ ਦਿਖਾ ਰਹੇ ਨੇ ਅੱਗੇ ਜਾ ਕੇ।
ਆਹ ਦਸ ਦਾ ਵੀਰੇ, ਇਹ ਦੋ ਪਚਵੰਜਾ ਰੇਟ ਇਹਦਾ।
ਇਹ ਦਸ ਕਿਲੋ ਵਾਟ ਦਾ ਦੋ ਲੱਖ ਪਚਵੰਜਾ ਹਜ਼ਾਰ, ਸਾਇਲੈਂਟ ਆ ਇਹ।
ਹਾਂਜੀ, ਮਹਿੰਦਰਾ ਦਾ ਇੰਜਣ।
ਇਹ ਚੱਲ ਰਿਹਾ ਇਸ ਟਾਈਮ।
ਹਾਂਜੀ, ਚੱਲੀ ਜਾਂਦਾ।
ਲੋ ਜੀ,
ਮਹਿੰਦਰਾ ਦਾ।
ਮਹਿੰਦਰਾ ਦਾ ਡੀ I engine ਲੱਗਿਆ ਹੋਇਆ। ਤੇ ਇੰਜਣ ਨਵਾਂ ਹੁੰਦਾ ਜਾਂ ਇਹ ਦੁਬਾਰੇ ਰੀਸਟੋਰ ਕਰਿਆ ਹੁੰਦਾ ਆ?
ਇਹ ਵੀਰੇ ਜਰਨਲ ਕੀਤੇ ਹੁੰਦੇ ਆਪਣੇ।
ਠੀਕ ਹੈ, ਠੀਕ ਹੈ, ਜਰਨਲ ਕਰੇ ਹੁੰਦੇ ਆ ਦੁਬਾਰੇ। ਤੇ ਇਹ ਸਾਇਲੈਂਟ ਆਹ ਚੀਜ਼ ਕਰਕੇ ਆ,
ਹਾਂਜੀ ਵੀਰੇ, ਆਹ ਕਨੋਪੀ ਕਰਕੇ ਜਮੀ ਵਾਇਰ ਹੋ ਜਾਂਦੀ।
ਆਹ ਕਨੋਪੀ ਦੇ ਨਾਲ ਸਾਰਾ ਸਾਇਲੈਂਟ ਹੋ ਜਾਂਦਾ ਇਹ।
ਹਾਂਜੀ।
ਬਹੁਤ ਵਧੀਆ ਜੀ।
ਆਹ ਪੱਚੀ ਦਾ ਜੀ।
ਇਹ ਪੱਚੀ ਕਿਲੋ ਵਾਟ ਦਾ ਚਾਰ ਲੱਖ ਦਸ ਹਜ਼ਾਰ ਦਾ। ਲੋ ਜੀ, ਆਹ ਵੀਰ ਆਪਾਂ ਨੂੰ YouTube, Instagram, Facebook ਤੇ ਫੋਲੋ ਕਰਦੇ ਨੇ, ਤੇ ਜਿਹੜੇ ਵੀ ਸੱਜਣ ਮਿੱਤਰ ਮਿਲਦੇ ਨੇ ਮੇਲੇ ਦੇ ਵਿੱਚ ਬਹੁਤ ਆਦਰ ਸਨਮਾਨ ਦੇ ਨਾਲ ਮਿਲਦੇ ਨੇ, ਬਹੁਤ ਸਾਰਾ ਸਨਮਾਨ ਕਰਦੇ ਨੇ। ਇਹਨਾਂ ਵੀਰਾਂ ਕਰਕੇ ਹੀ ਸਾਡਾ ਚੈਨਲ ਚੱਲਦਾ ਆ, ਤੇ ਸਾਡੇ ਚੈਨਲ ਤੇ ਜਿਹੜੀ ਜਾਣਕਾਰੀ ਲੈਂਦੇ ਨੇ ਇਹਨਾਂ ਨੂੰ ਵਧੀਆ ਲੱਗਦੀ ਆ। ਕਿਵੇਂ ਲੱਗਦੀ ਸਾਡੀ ਜਾਣਕਾਰੀ?
ਬਹੁਤ ਵਧੀਆ ਲੱਗਦੀ ਹੈ ਵੀਰੇ।
ਬਹੁਤ ਵਧੀਆ ਲੱਗਦੀ ਆ, ਵਧੀਆ ਲੱਗਦੀ ਆ ਜੀ। ਧੰਨਵਾਦ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਓ ਜੀ ਦੋਸਤੋ, ਅੱਗੇ ਆ ਗਿਆ ਜਿਵੇਂ ਕਿ ਆਪਾਂ ਘਰਾਂ ਦੇ ਵਿੱਚ ਜਨਰੇਟਰ ਵਰਤਦੇ ਆ, ਸਾਢੇ ਸੱਤ ਕਿਲੋ ਵਾਟ ਦਾ, ਤੇ ਪਲੱਸ ਜਿਹੜਾ ਇੰਜਣ ਆ ਉਹ ਬਾਰਾਂ ਐਚ ਪੀ ਦਾ, ਉਹੀ ਪੀਟਰ ਇੰਜਣ ਜਿਹੜੇ ਕਿ ਚੱਲਦੇ ਹੁੰਦੇ ਨੇ, ਠੀਕ ਆ। ਇਹ ਸਾਰਾ ਸੇਖੋਂ ਵਾਲਿਆਂ ਦਾ ਹੈਗਾ ਆ, ਤੇ ਇਹਦੀ ਕੀਮਤ ਪਝੱਤਰ ਹਜ਼ਾਰ ਆ। ਜਦੋਂ ਮੈਨੂੰ ਲੱਗਦਾ ਆਪਾਂ ਨੇ ਲਿਆ ਸੀ ਉਦੋਂ ਕੁੱਲ ਵੀਹ ਕੁ ਹਜ਼ਾਰ ਦਾ ਆਇਆ ਸੀ। ਤੇ ਇਹ ਜਨਰੇਟਰ ਜਨੂਟਰ ਵੀ ਹੁਣ ਬੱਸ ਤੋਂ ਬਾਹਰ ਦੀਆਂ ਗੱਲਾਂ ਹੋਈ ਜਾਂਦੀਆਂ ਨੇ, ਮਹਿੰਗਾਈ ਦੇ ਨਾਲ ਹਰ ਇੱਕ ਚੀਜ਼ ਵਧੀ ਜਾਂਦੀ ਆ। ਜਿਹੜੇ ਕਹਿੰਦੇ ਨਹੀਂ ਹੁੰਦੇ ਵੀ ਜੱਟਾਂ ਨੂੰ ਤਾਂ ਲੋਹਾ ਮਾਰ ਗਿਆ, ਜੱਟਾਂ ਨੂੰ ਤਾਂ ਲੋਹਾ ਮਾਰ ਗਿਆ, ਜਿਹਨੇ ਪਹਿਲਾਂ ਲੋਹਾ ਖਰੀਦ ਕੇ ਰੱਖਿਆ ਸੀ ਅੱਜ ਉਹਦੀਆਂ ਐਫ ਡੀਆਂ ਹੋ ਚੁੱਕੀਆਂ ਨੇ। ਉਦੋਂ ਵੀਹ ਵੀਹ ਹਜ਼ਾਰ ਦੇ ਜਿਹੜੇ ਜਨਰੇਟਰ ਹੈਗੇ ਸੀ, ਅੱਜ ਦੇਖ ਲਓ ਪਝੱਤਰ ਪਝੱਤਰ ਹਜ਼ਾਰ ਦੇ ਹੋ ਗਏ। ਇਹ ਮਹਿੰਗਾਈ ਬਹੁਤ ਵਧੀ ਜਾਂਦੀ ਆ। ਚਲੋ ਜੇ ਅੱਜ ਵੀ ਹੱਥ ਪੈਂਦਾ ਕੋਈ ਚੀਜ਼ ਦੀ ਲੋੜ ਹੈਗੀ ਆ ਤਾਂ ਲੈ ਲਓ, ਆਉਣ ਵਾਲੇ ਸਮੇਂ 'ਚ ਭਾਈ ਮਹਿੰਗਾਈ ਵਧਣੀ ਓ ਆ, ਹਰ ਇੱਕ ਚੀਜ਼ ਆ ਜਿਹੜੀ ਉਹ ਮਹਿੰਗੀ ਹੁੰਦੀ ਹੀ ਰਹਿਣੀ ਆ। ਲਓ ਜੀ ਦੋਸਤੋ, ਅੱਗੇ ਆ ਗਏ ਸਾਧੂ ਸਿੰਘ ਸੰਗਰੀਆਂ ਰਾਜਸਥਾਨ ਤੋਂ, ਤੇ ਸ਼ੋਰ ਸ਼ਰਾਬਾ ਮੇਲੇ ਵਿੱਚ ਬਹੁਤ ਵੱਧ ਗਿਆ। ਟਾਈਮ ਤਕਰੀਬਨ ਹੋ ਚੁੱਕਿਆ ਗਿਆਰਾਂ ਵੱਜ ਚੁੱਕੇ ਨੇ, ਗਿਆਰਾਂ ਵਜੇ ਫੁੱਲ ਸ਼ੋਰ ਸ਼ਰਾਬਾ ਵੱਧ ਚੁੱਕਿਆ। ਤੇ ਸੰਗਰੀ ਵਾਲਿਆਂ ਦੀਆਂ ਭਾਈ ਹੈਰੋਂ ਬਹੁਤ ਮਸ਼ਹੂਰ ਆ, ਹਲ ਬਹੁਤ ਮਸ਼ਹੂਰ ਨੇ। ਹੈਰੋਂ ਤਾਂ ਉਹੀ ਆ ਦੇਖ ਲਓ ਜੀ, ਵੀਹ ਡਿਸਕਾਂ ਨੇ, ਇੱਕ ਲੱਖ ਤੀਹ ਹਜ਼ਾਰ ਦੀ ਹਾਈਡ੍ਰੋਲਿਕ ਪੂਰੀ ਹੈਰੋਂ ਆ, ਇਹ ਕੈਂਚੀ ਹੈਰੋਂ ਆ। ਹਾਂਜੀ, ਇਹ ਸੰਗਰੀਆਂ ਦੇ, ਸਾਧੂ ਸਿੰਘ ਸੰਗਰੀਆਂ, ਦਸ ਦੀ ਦਸ ਅੱਗੇ ਦਸ ਪਿੱਛੇ ਜੀ। ਲਓ ਜੀ, ਸੰਗਰੀਆਂ ਦੇ ਐਮਬੀ ਪਲਾਓ ਤੇ ਇੱਧਰ ਸਿੰਗਲ ਆ ਸਬ ਸਵੈਲਰ। ਜਿਹੜਾ ਸਬ ਸਵੈਲਰ ਆ ਇੱਕ ਕੁਇੰਟਲ ਪੰਦਰਾਂ ਕਿਲੋ ਦਾ, ਵੀਹ ਹਜ਼ਾਰ ਦਾ ਸੰਗਰੀਆਂ ਦਾ। ਤੇ ਹਲ ਤਾਂ ਬਹੁਤ ਮਸ਼ਹੂਰ ਨੇ, ਸਬ ਸਵੈਲਰ ਬਾਰੇ ਪਤਾ ਨਹੀਂ ਇਹਦਾ ਕਿਵੇਂ ਰਿਸਪੌਂਸ ਹੋਊਗਾ। ਤੇ ਇੱਧਰ ਲਓ ਜੀ, ਇਹ ਐਮਬੀ ਪਲਾਓ ਨੇ ਸੰਗਰੀਆ ਦੇ, ਐਮਬੀ ਪਲਾਓ ਸੰਗਰੀਆਂ ਨੇ ਬਣਾ ਕੇ ਦੇਤੇ, ਤਿੰਨ ਵਾਲੇ ਐਮਬੀ ਪਲਾਓ ਨੇ। ਤੇ ਇਹਨੂੰ ਆਹ ਲੱਗੇ ਹੋਏ ਨੇ, ਪਰਾਲੀ ਦੱਬਣ ਵਾਲੀ ਜਿਹੜੀ ਅਸੈਸਰੀ ਹੁੰਦੀ ਆ ਸਾਰੀ ਲੱਗੀ ਹੋਈ ਆ। ਤੇ ਇਹਨਾਂ ਦਾ ਜਿਹੜਾ ਰੇਟ ਆ ਉਹ ਹੈਗਾ ਇੱਕ ਲੱਖ ਪੈਂਹਠ ਹਜ਼ਾਰ ਵਿਦ ਟਾਇਰ ਲਾ ਕੇ। ਹੋਰ ਜਿੰਨੀਆਂ ਕੰਪਨੀਆਂ ਨੇ ਉਹ ਇੱਕ ਲੱਖ ਪੈਂਹਠ ਹਜ਼ਾਰ, ਇੱਕ ਲੱਖ ਪੈਂਹਠ ਹਜ਼ਾਰ ਤਾਂ ਦਿੰਦੇ ਹੀ ਨਹੀਂ ਹੈਗਾ ਕੋਈ। ਮੈਨੂੰ ਕੋਈ ਹੋਰ ਗੱਲਬਾਤ ਲੱਗਦੀ ਆ ਦੋਸਤੋ, ਦੇਖਦੇ ਆ। ਬਾਕੀ ਜਿਹੜੇ ਤਿੰਨ ਐਮਪੀ ਪਲਾਉ ਨੇ ਪੌਣੇ ਤਿੰਨ ਲੱਖ 'ਚ ਪਹੁੰਚ ਰਹੇ ਨੇ, ਇਹ ਇੱਕ ਲੱਖ ਪੈਂਹਠ ਹਜ਼ਾਰ ਤੇ ਦੇਈ ਜਾ ਰਹੇ ਨੇ। ਤੇ ਇਹਨਾਂ ਤੇ ਮੈਨੂੰ ਲੱਗਦਾ ਪਝੱਤਰ ਹਜ਼ਾਰ ਤਾਂ ਇਹਨਾਂ ਤੇ ਸਬਸਿਡੀ ਆ, ਪਝੱਤਰ ਹਜ਼ਾਰ ਸਬਸਿਡੀ ਕੱਟ ਕੇ ਇਹ ਤਾਂ ਕੁੱਲ ਨੱਬੇ ਹਜ਼ਾਰ ਦੇ ਰਹਿ ਜਾਣਗੇ। ਇਹ ਇੰਨੇ ਸਸਤੇ ਕਿਉਂ ਦੇ ਰਹੇ ਨੇ ਸੰਗਰੀ ਵਾਲੇ? ਕਿੱਥੇ ਨੇ ਲੈ ਕੇ ਆਏ ਉਹਨਾਂ ਨੂੰ? ਇਹ ਨੇ ਬਿਨਾਂ ਡਿਸਟ੍ਰੀਬਿਊਟਰ ਵਾਲੇ, ਇਹ ਇਕੱਲੇ ਸਿੰਗਲ ਨੇ, ਇੱਕ ਪਾਸੇ ਹੀ ਚੱਲਦੇ ਨੇ ਤੇ ਘੇਰੇ ਲੋਟ ਫੇਰਨੇ ਪੈਂਦੇ ਨੇ। ਇਹ ਕੁੱਲ ਛਿਆਹਠ ਹਜ਼ਾਰ ਦੇ ਨੇ, ਟਾਇਰ ਲੱਗਿਆ ਹੋਇਆ, ਚਾਰ ਹੈਗੇ ਨੇ, ਚਾਰ ਐਮਬੀ ਪਲਾਓ ਛਿਆਹਠ ਹਜ਼ਾਰ ਦੇ। ਚੱਕ ਲਓ, ਲੁੱਟ ਲਓ ਮੇਲਾ। ਪਰ ਕੋਈ ਰਾਜ਼ ਤਾਂ ਹੋਵੇਗਾ, ਇੰਨੀ ਸਸਤੀ ਮਸ਼ੀਨਰੀ ਕਿਉਂ ਦੇ ਰਹੇ ਨੇ ਉਹ? ਬਾਕੀ ਆਪਾਂ ਜੋ ਅੱਗੇ ਗੱਲ ਕਰਦੇ ਆ ਇਹਨਾਂ ਨਾਲ।
ਦੋਸਤੋ, ਮੇਲੇ ਦੇ ਵਿੱਚ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਵੱਧ ਚੁੱਕਿਆ। ਪੰਮੀ ਵਾਲੇ ਆ ਗਏ, ਭਾਰਤ ਚਾਰਾ ਕਟਰ ਵਾਲੇ ਆ ਗਏ ਅਤੇ ਇੱਧਰ ਗਰਵਾਜ ਵਾਲੇ ਵੀ ਹੈਗੇ ਨੇ। ਗੁਬਾਰੇ ਉਡਾਏ ਪਏ ਨੇ ਜੀ ਗਰਵਾਜ ਵਾਲਿਆਂ ਨੇ, ਚੜ੍ਹਾਈ ਹੈ ਇਹਨਾਂ ਦੀ। ਅਤੇ ਇੱਧਰ ਕਬੋਟਾ ਵਾਲੇ ਆ ਗਏ, ਕਬੋਟਾ ਦੇ ਟਰੈਕਟਰ ਵੀ ਖੜ੍ਹੇ ਨੇ, ਜੀਰੀ ਲਾਉਣ ਵਾਲੀਆਂ ਮਸ਼ੀਨਾਂ ਵੀ ਖੜ੍ਹੀਆਂ ਨੇ, ਜੀਰੀ ਲਾਉਣ ਵਾਲੀਆਂ ਮਸ਼ੀਨਾਂ ਅਤੇ ਪਨੀਰੀ ਲਾਉਣ ਵਾਲੀਆਂ ਮਸ਼ੀਨਾਂ ਵੀ ਖੜ੍ਹੀਆਂ ਨੇ। ਐਗਰੀ ਜ਼ੋਨ ਆ ਗਏ, ਇੱਧਰ ਆ ਗਏ ਭਾਰਤ ਕਟਰ ਵਾਲੇ। ਅਤੇ ਇਹਨਾਂ ਦਾ ਬਹੁਤ ਕਮਾਲ ਦੀ ਚੀਜ਼ ਆ, ਛੋਟੇ ਟਰੈਕਟਰ 'ਤੇ ਲੱਗ ਜਾਂਦਾ। ਮੱਕੀ ਕੱਟ ਲਓ, ਕਣਕ ਕੱਟ ਲਓ, ਝੋਨਾ ਕੱਟ ਲਓ, ਜਵਾਰ ਕੱਟ ਲਓ, ਚਰੀ ਕੱਟ ਲਓ, ਜੋ ਮਰਜ਼ੀ ਫਸਲ ਨੂੰ ਕੱਟ ਲਓ। ਇਹ ਕਟਰ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਛੋਟੇ ਜ਼ਿਮੀਂਦਾਰ ਦੇ ਪੱਖ ਦੀ ਚੀਜ਼ ਹੈ ਇਹ। ਅਤੇ ਅੱਗੇ ਇਹਨਾਂ ਦਾ ਲੋਡਰ ਆ ਗਿਆ, ਜਿਹੜਾ ਕਿ ਸਾਈਲੇਜ ਪਾਉਣ ਦੇ ਲਈ ਵਰਤਿਆ ਜਾਂਦਾ ਅਤੇ ਲੇਬਰ ਲਾਉਣੀ ਪੈਂਦੀ ਹੈ ਕੰਮ ਲਈ, ਦਸ ਕੁ ਬੰਦਿਆਂ ਦੀ ਲੇਬਰ ਦੀ ਜ਼ਰੂਰਤ ਆ, ਪਰ ਖਰਚਾ ਬਹੁਤ ਘੱਟ ਪੈਂਦਾ। ਅਤੇ ਜਿਹੜੇ ਕਿਸਾਨ ਭਰਾ ਇਹਦੇ ਨਾਲ ਅਚਾਰ ਵਗੈਰਾ ਪਾਉਂਦੇ ਨੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੈਸੇ ਇਹਦਾ ਕੰਮਕਾਰ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਘੱਟ ਚੁੱਕਿਆ। ਹਾਂ ਜੀ, ਅੱਗੇ ਆ ਗਏ ਗਰਵਾਜ ਵਾਲੇ। ਅਤੇ ਸੁਪਰ ਸੀਡਰ ਦੀ ਦੁਨੀਆ ਦੇ ਵਿੱਚ ਗਰਵਾਜ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਆ। ਇਹ ਕਹਿੰਦੇ ਵੀ ਅਸੀਂ ਨੇ ਸੁਪਰ ਸੀਡਰ ਸਭ ਤੋਂ ਪਹਿਲਾਂ ਬਣਾ ਦਿੱਤਾ ਸੀ, ਅਤੇ ਬਾਕੀ ਮੈਂ ਇਹ ਚੀਜ਼ 'ਤੇ ਹਾਲੇ ਤੱਕ ਰਿਸਰਚ ਨਹੀਂ ਕਰੀ ਵੀ ਸਭ ਤੋਂ ਪਹਿਲਾਂ ਸੁਪਰ ਸੀਡਰ ਕਿਹਨੇ ਬਣਾਇਆ ਸੀ। ਜੇਕਰ ਇਹਨਾਂ ਨੇ ਬਣਾਇਆ ਸੀ, ਕਮੈਂਟਾਂ ਦੇ ਵਿੱਚ ਦੋਸਤੋ ਜ਼ਰੂਰ ਦੱਸ ਦਿਓ। ਬਾਕੀ ਰੇਟ ਇਹਨਾਂ ਦੇ ਬਹੁਤ ਕੰਟਰੋਲ ਨੇ, ਤੁਸੀਂ ਸਕਰੀਨ 'ਤੇ ਪੜ੍ਹ ਸਕਦੇ ਹੋ ਰੇਟ ਵਗੈਰਾ। ਅਤੇ ਇਹਨਾਂ ਦੀ ਸੋਧ ਵੀ ਬਹੁਤ ਕੀਤੀ ਹੋਈ ਆ ਗਰਵਾਜ ਵਾਲਿਆਂ ਦੀ, ਅਤੇ ਮੈਨੂੰ ਇਹਨਾਂ ਦਾ ਸੁਪਰ ਸੀਡਰ ਅੱਛਾ ਲੱਗਿਆ।